ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਗੁਰਬਾਣੀ ਵਿਆਕਰਣ ਦੇ ਅਨੁਸਾਰ ਸ਼ਬਦ ਜਿਹੜਾ ਹੈ, ਸ਼ਬਦ ਨਾਉ, ਨਾਉਨ ਦਾ ਅੰਤਲਾ ਅੱਖਰ ਭਾਵੇਂ ਮੁਕਤਾ ਹੋਵੇ, ਭਾਵੇਂ ਸਿਹਾਰੀ ਹੋਵੇ, ਭਾਵੇਂ ਉਹਨੂੰ ਔਂਕੜ ਲੱਗਿਆ ਹੋਵੇ, ਉਹਨੂੰ ਉਚਾਰਨਾ ਕਿਵੇਂ ਹੈ? ਇੱਕੋ ਜਿਹਾ ਹੀ ਉਚਾਰਨਾ, ਉਹਦੇ 'ਚ ਕੋਈ ਫਰਕ ਨਹੀਂ ਪਾਉਣਾ ਉਚਾਰਨ ਕਰਨ, ਉਹ ਸ਼ੁੱਧ ਉਚਾਰਨ ਹੋਏਗਾ। ਜਿਸ ਤਰ੍ਹਾਂ ਹੁਣ ਸ਼ਬਦ ਆਪਣਾ ਲਏ ਨੇ ਨਰਕ, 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 ਸਪੈਲਿੰਗਾਂ 'ਚ ਫਰਕ ਆ, ਮੀਂਹ, ਮੀਂਹ, ਮੀਂਹ। ਸੋ ਇਹਨਾਂ ਪੰਕਤੀਆਂ ਦੇ ਆਧਾਰ ਤੇ ਆਪਾਂ ਇਹਦੀ ਵਿਚਾਰ ਕਰਦੇ ਹਾਂ। ਪਹਿਲਾਂ ਹੈ ਭਗਤ ਕੀ ਨਿੰਦਾ ਨਰਕ ਪਹੁੰਚਾਵੈ। ਆਹ ਨਰਕ ਹੈ, ਔਂਕੜ ਲੱਗਿਆ, ਤਾਂ ਇਹ ਕੀ ਕਹਿੰਦਾ? ਔਂਕੜ ਇੱਕ ਵਚਨ ਹੈ। ਇਹ ਬੜਾ ਪਿਛਲੇ ਵੀਡੀਓ ਦੇ ਵਿੱਚ ਬਹੁਤ ਪੜ੍ਹ ਚੁੱਕੇ ਹਾਂ। ਨਰਕ ਦਾ ਮਤਲਬ ਇੱਕ ਵਚਨ, ਇੱਕ ਵਚਨ ਲੱਗਿਆ। ਸਾਧੂ ਕੇ ਸੰਗ ਨਰਕ ਪਰਹਰੇ। ਹੁਣ ਨਰਕ ਬਾਹਲੇ ਆ ਗਏ, ਬਹੁਵਚਨ ਆ ਗਏ, ਇੱਥੇ ਔਂਕੜ ਚੱਕਿਆ ਗਿਆ ਨਰਕ, ਇਹਨੂੰ ਵੀ ਨਰਕ ਪੜ੍ਹਿਆ ਤੇ ਇਹਨੂੰ ਵੀ ਨਰਕ ਪੜ੍ਹਿਆ ਪਰੇ। ਫਿਰ ਅੱਗੇ ਹੈ ਗੁਰ ਕੇ ਬਚਨ ਨਰਕ ਨਾ ਪਵੈ, ਗੁਰ ਕੇ ਬਚਨ ਨਰਕ ਵਿੱਚ ਨਾ ਪਵੈ। ਆਹ ਨਰਕ ਸਿਹਾਰੀ ਹੈ, ਇਹਦਾ ਮਤਲਬ ਵਿੱਚ। ਸਿਹਾਰੀ ਕੀ ਹੈ? ਵਿੱਚ ਦਾ ਅਧਿਕਰਨ ਕਾਰਕ ਆ, ਅੱਠ ਕਾਰਕ ਆਪਾਂ ਪੜ੍ਹੇ ਆ ਪਹਿਲਾਂ, ਉਹਨਾਂ ਚੋਂ ਇੱਕ ਕਾਰਕ ਹੈ ਜਿਹਦਾ ਹੈਗਾ ਵਿੱਚ, ਤਾਂ ਇਹ ਹੈਗਾ ਨਰਕ ਨਾ ਪਵੇ। ਇਹਨੂੰ ਹੁਣ ਕੋਈ ਨਰਕ ਜਾਂ ਨਰਕੋ ਜਾਂ ਨਰਕੇ ਕੁਛ ਨਹੀਂ ਪੜ੍ਹਿਆ ਜਾਂਦਾ, ਸਿੱਧਾ ਨਰਕ, ਨਰਕ, ਨਰਕ ਹੈ। ਇਸੇ ਤਰ੍ਹਾਂ ਸਾਧ ਸੰਗਤ ਅੱਗੇ ਹੈ ਮੀਂਹ, ਮੀਂਹ। ਹੁਣ ਹੈ ਕਾਲਾ ਗੰਢ ਨਦੀਆਂ ਮੀਂਹ ਝੋਲ, ਇਹ ਔਂਕੜ ਨਹੀਂ ਲੱਗਿਆ, ਬਹੁਵਚਨ ਹੈ, ਮੀਂਹ, ਬਾਹਲੇ ਮੀਂਹਾਂ ਦੀ ਝੋਲ, ਬਹੁਵਚਨ ਆ ਗਿਆ। ਇਸੇ ਤਰ੍ਹਾਂ ਹੈ ਪਾਰ ਬ੍ਰਹਮ ਫਰਮਾਇਆ ਮੀਂਹ ਵੁਠਾ ਸਹਿਜ ਸੁਭਾਏ। ਆਹ ਮੀਂਹ ਦੇ ਔਂਕੜ ਲੱਗਿਆ, ਇਹ ਕੀ ਹੋ ਗਿਆ? ਇੱਕ ਵਚਨ ਹੈ। ਇਹ ਬਹੁਵਚਨ ਸੀ, ਇਹ ਇੱਕ ਵਚਨ ਹੋ ਗਿਆ। ਫਿਰ ਅੱਗੇ ਹੈ ਮਾਰੂ ਮੀਂਹ। ਇਹ ਜਿਹੜਾ ਮੀਂਹ ਹੈ, ਮੰਮੇ ਨੂੰ ਬਿਹਾਰੀ ਤੇ ਹਾਹੇ ਨੂੰ ਸਿਹਾਰੀ ਹੈ, ਹਾਹੇ ਨੂੰ ਸਿਹਾਰੀ ਲੱਗ ਗਈ ਹੈ। ਇਹ ਕੀ ਹੈ? ਇਹ ਵਿੱਚ ਦੀ ਨਿਸ਼ਾਨੀ ਹੈ, ਅਧਿਕਰਨ ਕਾਰਕ। ਮਾਰੂ, ਮਾਰੂ, ਮਾਰੂਥਲ ਹੁੰਦਾ। ਮੀਂਹ ਵਿੱਚ ਨਾ ਤ੍ਰਿਪਤਿਆ, ਮੀਂਹ ਵਿੱਚ ਅਧਿਕਰਨ ਕਾਰਕ ਆ ਗਿਆ, ਜਿਹੜੀ ਆਹ ਸਿਹਾਰੀ ਹੈ। ਨਾ ਤ੍ਰਿਪਤਿਆ ਅੱਗੀ ਲਹੇ ਨਾ ਭੁੱਖ, ਅੱਗੀ ਲਹੇ ਨਾ ਭੁੱਖ। ਸੋ ਮੀਂਹ ਦੇ ਇਹਨੂੰ ਸਿਹਾਰੀ ਆ, ਇਹਨੂੰ ਕੁਛ ਹੋਰ ਨਹੀਂ ਬੋਲਣਾ, ਇਹ ਸਾਰਾ ਹੀ ਮੀਂਹ, ਮੀਂਹ, ਮੀਂਹ ਆਏਗਾ। ਸੋ ਸਾਧ ਸੰਗਤ, ਇਹਨੂੰ ਬੜੇ ਧਿਆਨ ਨਾਲ ਦੇਖਿਓ। ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਮਿਲਾਂਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।